ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਮੇਰਾ ਮੇਰਾ ਕਹਿ ਕੱਲ ਵੀਡੀਓ ਪਾਈ ਸੀ।
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਬੱਗੇ ਕੋਲੇ ਆ, ਪਿੰਡ ਚੌਕ ਹੈ ਜੀ, ਜ਼ਿਲ੍ਹੇ ਬਠਿੰਡੇ ਦੇ ਪਿੰਡ ਆ ਇਹ। ਤੇ ਅੱਜ ਆਪਾਂ ਦੋ ਨਗ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ। ਕਿਹੜਾ ਸੂਆ, ਕਿੰਨਾ ਦੁੱਧ ਵਾਦਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ।
ਕੱਲ ਵਾਲੀ ਬੱਚੀ ਖੁਸ਼ੀ ਨਾਲ।
ਤੇ ਦੋਨੇ ਹੀ ਜਰਸੀ ਦੇ ਅੰਗ 'ਚ ਹੀ ਆ ਗਈਆਂ ਤੇ ਗੱਲਬਾਤ ਕਰਾਵਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ ਬੱਗੇ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬੱਗੇ ਪਹਿਲਾਂ ਤਾਂ ਨੰਬਰ ਬੋਲੋ ਬਾਈ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ।
ਤੇ ਬੱਗੇ ਜਿਹੜੀ ਆਪਾਂ ਪਰਸੋਂ ਪਰਸੋਂ ਜੀ, ਹਾਂ ਪਰਸੋਂ ਜਿਹੜੀ ਆਪਾਂ ਪਾਈ ਸੀ, ਉਹਦੇ ਵਧੀਆ ਰਿਸਪੌਂਸ ਮਿਲਿਆ
ਕੱਲ ਇੱਕ ਇੱਕ ਪਰਸੋਂ ਪਾਈ ਸੀ। ਹਾਂ, ਪੂਰਾ ਬਾਈ ਪੂਰਾ ਵਧੀਆ, ਦੋ ਘੰਟੇ ਮਾਲ ਵੇਚਦਾ।
ਦੋ ਘੰਟਿਆਂ 'ਚ।
ਕੱਲ ਵਾਲੀ ਤਾਂ ਦੂਜੇ ਫੋਨ ਤੇ ਵੇਚ ਗਈ।
ਅੱਛਾ, ਕੱਲ੍ਹ ਵਾਲੇ ਦੂਜੇ ਫੋਨ ਤੇ। ਤੇ ਮਾਲ ਦਾ ਆਪਾਂ ਇੱਕ ਅੱਧਾ ਦਿਨ ਛੱਡ ਕੇ ਤੁਹਾਡਾ ਪਾਉਂਦੇ ਰਹਿੰਦੇ ਹਨਾ, ਤੇ ਸਾਫ ਸੁਥਰਾ ਹੁੰਦਾ।
ਹਾਂ, ਮਾਲ ਆਪਾਂ ਯਾਰ ਸਾਫ ਸੁਥਰੇ ਲਿਆਉਂਦੇ ਆ, ਠੰਡਾ ਸੀ।
ਤੇ ਬੱਗੇ ਅੱਜ ਦੋ ਦਿਖਾਉਣੀਆਂ ਬਾਈ।
ਦੋ ਬੜਾ ਬਾਈ ਤਾਜ਼ੀਆਂ ਸੂਈਆਂ, ਉਹਦਾ ਰਾਤ ਹੀ ਸੂਈ ਹੈ।
ਅੱਛਾ, ਉਹ ਵੀ ਥੋੜ੍ਹਾ ਜਿਹਾ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਗਿਆ ਹਨਾ, ਤੇ ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂ, ਜਮਾ ਸਾਹੀਵਾਲ ਦਾ ਕਰਾਉਂਦਾ ਆ ਗਿਆ
ਤੇ ਜਿਵੇਂ ਲੋਕ ਮੰਗ ਕਰਦੇ ਨੇ ਦੁੱਧ ਫੈਟ ਵਾਲਾ ਪਾਉਣਾ, ਪਾਉਣਾ ਦੋਨਾਂ ਨਹੀਂ ਫੈਟ ਵਾਲਾ ਗਾ।
ਜਮਾ ਬਾਈ, ਜੁਗਾੜ ਦੇ ਯਾਰ ਬੱਚੀ ਦਾ।
ਹੂੰ, ਤੇ ਮਗਰ ਬੱਛੀ, ਇਹਦੇ ਮਗਰ ਬੱਛੀ ਆ ਗਈ, ਥੋੜੀ ਸਾਹੀਵਾਲ ਚ ਆ ਗਈ ਹੈ ਨਾ, ਪਿਓਰ ਕਿਸੇ ਨੇ ਸ਼ਾਹੀ।
ਦੋਵਾਂ ਦੇ ਬੱਚੇ ਆ। ਇਹ ਵੀ ਸਾਹੀਵਾਲ ਆ, ਨਾੜੂਆ ਨਾੜੂਆ ਨਾਲ ਹੀ ਆ ਬਾਈ।
ਹੂੰ, ਨਾੜੂਆ ਦਿਖਾ ਦਈਏ ਮਾੜਾ ਜਿਹਾ, ਆਹ ਦੇਖੋ ਜੀ।
ਤੀਜਾ ਦਿਨ ਹੋਇਆ ਸੂਈ ਨੂੰ,
ਹੂੰ, ਆਹ ਦੇਖੋ ਜੀ ਨਾੜੂਆ, ਓਕੇ।
ਤੀਜਾ ਦਿਨ ਹੋਇਆ ਬਾਈ ਨਾਲ ਸੂਈ ਨੂੰ। ਹੂੰ
ਤੇ ਬਾਈ ਬੱਗੇ ਤੀਜਾ ਦਿਨ ਹੋ ਗਿਆ, ਤੇ ਜੇਰ ਜੂਰ ਕੰਪਲੀਟ ਆ ਬਾਈ?
ਹੂੰ ਸਾਰਾ ਕੁਝ ਬਾਈ ਜ਼ਿੰਮੇਵਾਰੀ ਆਪਣੀ
ਜੇਰ ਕੰਪਲੀਟ। ਤੇ ਕਿੰਨਾ ਬੌਲਾ ਹਾਜ਼ਰਾ?
ਬਾਈ। ਹੁਣ ਤਿਆਰ ਬੋਲਾ ਜਿਹੜਾ ਮਿਲਣ ਵਾਲਾ ਯਾਰ ਚੌਦਾਂ ਕਿਲੋ ਆ
ਚੌਦਾਂ। ਤੇ ਦੇ ਕਿੰਨਾ ਦੇਊ ਬਾਈ?
ਬਾਈ, ਅਠਾਰਾਂ ਕਿਲੋ ਦੁੱਧ ਦਊ।
ਲਿਆਓ ਫਿਰ ਉਹਨੂੰ ਕੱਢ ਕੇ ਬਾਹਰ ਨੂੰ। ਤੇ ਥਣ ਥੁਣ ਬੜੇ ਦੂਰੇ ਲੱਗਿਆ ਹਨਾ।
ਬੜਾ ਚੰਗਾ ਲੱਗਿਆ
ਹੂੰ, ਤੇ ਬਾਕੀ ਦਾ ਫੈਟ ਵਾਲਾ ਦੁੱਧ ਪਾਊ, ਮੱਝ ਵਾਲਾ ਕੰਮ ਹੈ ਇਹਦਾ ਬਸ।
ਬਾਈ ਯਾਰ। ਇਹ ਨਹੀਂ ਅਠਾਰਾਂ ਕਿਲੋ ਤੂੰ ਫੇਰ ਨਹੀਂ ਦਿੰਦੀ ਬਾਈ।
ਨਹੀਂ ਦੇਊਗੀ ਵੀਰੇ, ਦੇਊਗੀ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ ਦਸ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ, ਠੀਕ ਹੈ ਜੀ।
ਹੱਥ ਨੂੰ ਯਾਰ ਬੈਠ ਦਾ ਤੁਰਿਆ ਨਹੀਂ ਆਣਾ ਯਾਰ
ਤੇ ਤੜਕੇ ਕਿੰਨਾ ਕੁ ਬੋਲਾ ਕੱਢਤਾ ਸੀ ਫਿਰ?
ਬਾਈ। ਤੜਕੇ ਚਾਰ ਸਾਢੇ ਚਾਰ ਕਿਲੋ ਦੁੱਧ।
ਓਕੇ ਜੀ, ਫੇਸ ਕਰੋ ਚੈੱਕ, ਜੇਰ ਜੂਰ ਦੀ ਬਾਕੀ ਕੰਪਲੀਟ ਹੈਗੀ।
ਹੂੰ ਦੇਖ ਥੋੜਾ ਥੋੜਾ ਬਾਈ ਜਮਾ ਇੱਕ ਨੰਬਰ ਆ ਯਾਰ ਬੈਠ। ਆਪਣੀ ਸਾਰੇ ਕਾਜ ਦੀ ਗਾਰੰਟੀ ਹੋਊ ਯਾਰ, ਕੋਈ ਥਣ ਦੀ ਕੋਈ
ਹੂੰ, ਠੀਕ ਆ ਵੀਰੇ। ਤੇ ਬਾਕੀ ਦਾ ਅਗਲੇ ਦਾ ਹੱਕ ਐਵੇਂ ਬਾਅਦ ਚ ਲਾਂਭੇ ਦੇਣ ਨੂੰ ਆਪਦਾ ਵੀ ਤਸੱਲੀ ਕਰਨ ਦਾ ਬਣਦਾ ਹਨਾ।
ਹਾਂ ਆਉਂਦਾ ਨਹੀਂ ਬਾਈ। ਧਾਰਾ ਮਾਰ ਲੈ ਸਕਦੀ ਆਪਣੇ ਦਾ ਰਚੋਲੇ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਆ ਵੀਰੇ, ਲੈ ਚਲੋ। ਚੋਲੇ ਭਾਵੇਂ ਦੋ ਟਾਈਮ ਉਹ ਅਗਲੇ ਦੀ ਖੇਚਲਾ, ਤੇਲ ਅਗਲੇ ਦਾ ਮੱਚਣਾ ਹਨਾ, ਆਉਣਾ ਅਗਲੇ ਨੇ। ਆਹ ਦੇਖੋ ਜੀ, ਤੇ ਥਣ ਲੇਵਾ ਪੂਰਾ ਸਾਫ਼ ਹਨਾ, ਉਹੀ ਜਿਵੇਂ ਆਪਾਂ ਗਰਲੈਂਡੋ ਪਰਸੋਂ ਪਾਈ ਸੀ ਉਹੀ ਲੇਵਾ ਇਹਦਾ ਹਨਾ ਜੀ।
ਹਾਂ ਹੂੰ ਮੱਛੀ ਦਾ ਹਾਂ ਸੂਈ ਤੇ ਕਲਾਈ ਫਿਰਦੇ ਆ ਬਾਈ ਨਹੀਂ।
ਆਹ ਦੇਖੋ ਜੀ। ਹੂੰ, ਆਹ ਦੇਖੋ ਜੀ, ਨੇੜੇ ਤੋਂ ਕਰੋ ਥਣ ਲੇਵਾ ਚੈੱਕ। ਹੂੰ, ਇੱਕੋ ਜਿਹਾ ਜਮਾ, ਇਹ ਗੱਲ ਜਮਾ ਜਾਇ ਜਾ।
ਚਾਰੇ ਹਲ ਬਾਈ ਇੱਕੋ ਜਿਹੇ ਆ। ਧਾਰਾ ਮਾਰ ਕੇ ਦਿਖਾਵੇਂ, ਬੱਚਾ ਲੈ ਗਿਆ ਉਹ ਕੰਮ ਨਹੀਂ ਕਰਦਾ ਕੱਚਾ ਵੀ ਜਮਾ
ਓਕੇ ਜੀ, ਓਕੇ, ਲਾਓ ਬੱਚਾ, ਬੱਚੀ ਲਾਓ। ਓਕੇ ਜੀ, ਆਹ ਦੇਖੋ ਜੀ। ਬਾਕੀ ਦੀ ਗੱਲ ਦੁੱਧ ਨੇ ਚੰਗਾ ਪਾ ਦੇਣਾ, ਬਾਕੀ ਦਾ ਜੇਰ ਕੰਪਲੀਟ ਸਾਰਾ ਕੁਝ ਨਿਬੜਿਆ ਵਾ ਹੁਣ ਤਾਂ ਜੀ ਹਨਾ।
ਬਾਈ। ਅਠਾਰਾਂ ਕਿਲੋ ਆਹ ਬੱਚੀ ਛੱਡਤੀ।
ਹੂੰ, ਕੋਈ ਪਰਵਾਹ ਨਹੀਂ।
ਮੈਂ ਕਿਹਾ ਜਦ ਸਵਾਲ ਪੈ ਗਏ ਯਾਰ ਬੱਚੀ ਪੈਰ ਚੱਕੀ।
ਓਕੇ ਜੀ, ਓਕੇ ਓਕੇ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਨਿਆਣਾ ਪੈ ਰਿਹਾ। ਓਕੇ ਜੀ, ਤੇ ਕਰੋ ਚੈੱਕ। ਤੇ ਬਸ ਤੁਹਾਡੀ ਸੇਵਾ 'ਚ ਦੋ ਵੈੜਾਂ ਲੈ ਕੇ ਅੱਜ ਹਾਜ਼ਰ ਹੋਏ ਆ। ਆਹ ਲਓ ਜੀ, ਬੱਚਾ ਆਪਾਂ ਬੰਨਤਾ ਤੁਹਾਡੇ ਸਾਹਮਣੇ, ਤੇ ਵੱਛੀ ਬਹੁਤ ਵਧੀਆ ਕਿਸੇ ਨੇ ਹਨਾ ਪਾਲੀ ਆ।
ਬਾਈ ਬਾਹਲਾ ਦੁੱਧ ਹੈਗਾ ਆ।
ਹੂੰ ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼। ਤੇ ਬਾਕੀ ਦਾ ਜੇ ਆਪਾਂ ਗੱਲ ਕਰ ਲਈਏ ਨਾ, ਗਰਮੀ ਨਹੀਂ ਇਹਨੇ ਮੰਨਣੀ ਭੋਰਾ ਵੀ, ਗਰਮੀ ਰਹਿਤ।
ਗੱਲ ਬਾਈ ਦੋ ਲੱਖ ਵਾਲੀ ਮੈਂ ਦੁੱਧ ਨਹੀਂ ਦਿੰਦੀ ਯਾਰ ਇਹਦੇ ਨਾਲ।
ਠੀਕ ਆ ਵੀਰੇ, ਇਹ ਤਾਂ ਪਤਾ ਗਾ ਗੱਲ ਦਾ।
ਇੰਨੀ ਗੁੰਨੀ ਬਹਿਣਾ ਲੈ
ਹੂੰ ਤੇ ਥਣ ਬੜੇ ਲੱਗੇ ਵੇ ਹਨਾ,
ਦੇਖ ਆਲਾ ਕਹਿਣ ਦਾ ਸਾਰਾ ਹੁਣ ਇੱਕੋ ਇੱਕ ਕੱਲਾ ਕੱਲਾ
ਕਲਮੀ ਥਣ ਹੈਗਾ। ਹੂੰ ਚਲੋ ਮਾਰੋ ਬਈ ਤਰ। ਲੇਵੇ ਲੂਵੇ ਦੀ ਸਾਫ਼, ਬਾਕੀ ਦਾ ਆਪਦੀ ਅਗਲਾ ਗਾਰੰਟੀ ਕਰ ਲੈ ਪਾਉਂਦੀ।
ਬਾਈ ਯਾਰ ਬੇਸ਼ੰਤ ਹੋ ਤੂੰ ਫਾਲਾ ਸਕਦੀ ਯਾਰ, ਕੋਈ ਟੈਨਸ਼ਨ ਨਹੀਂ ਬੱਚੀ ਦੀ।
ਆ ਦੇਖ, ਹੂੰ ਆ ਦੇਖੋ ਜੀ। ਚਲੋ ਮਾਰ ਦਿਓ ਫਿਰ ਮੂਹਰਲਿਆਂ ਚੋਂ। ਬਹੁਤ ਆ ਜੀ, ਬਹੁਤ ਆ। ਬਸ ਜੱਗ ਰੱਖ ਲਿਓ ਮੁੜ ਕੇ, ਦੋ ਦੋ ਮੂਹਰਲਿਆਂ ਦੇ ਦਿਖਾ ਦਿਓ, ਮੁੜ ਕੇ ਜੱਗ ਰੱਖ ਕੇ ਮਾਰ ਲਿਓ ਜੀ ਮਾੜਾ ਮਾੜਾ।
ਬੱਚਾ ਕੰਮ ਨਾ ਕੱਢ ਮੇਰਾ ਅਗਲਾ ਮਗਰ ਅਗਲਾ ਫਿਰ ਕਹਿ ਦਿੰਦਾ ਅਗਲਾ ਲੈ
ਹੂੰ ਧਾਰਾਂ ਧੂਰਾਂ ਦੀ ਤਾਂ ਪੂਰੀ ਕੰਪਲੀਟ ਆ।
ਮੈਂ ਕਿਹਾ ਯਾਰ ਨਹੀਂ
ਹੂੰ ਆ ਦੇਖੋ ਜੀ, ਸਾਫ ਸੁਥਰੀਆਂ ਧਾਰਾਂ, ਬਾਕੀ ਨਿਖੜਵੇਂ ਗੈਪ ਤੇ ਥਣ ਲੱਗੇ। ਬਸ ਕਰੋ ਜੀ,
ਐ ਯਾਰ ਲਾਂਭੇ ਵਾਲੀ ਗੱਲ ਨਹੀਂ ਯਾਰ, ਵੀ ਉਹੋ ਜਿਹੀ ਲੈ ਲਈ ਆਪਾਂ ਦੋ ਦੀ ਜਾਂ ਕੋਈ।
ਓਕੇ ਜੀ। ਹੂੰ ਠੀਕ ਆ ਵੀਰੇ।
ਹਾਂ
ਤੇ ਜੇ ਆਪਾਂ ਗੱਲ ਕਰ ਲਈਏ ਸੋਹਣੀ ਆ ਬੈੜ, ਤੇ ਵੀਰੇ ਡਿਮਾਂਡ ਇਹਦੀ।
ਜਗਾੜ ਹੈ
ਆ ਦੇਖੋ ਜੀ,
ਨਾ ਬਾਈ, ਲੇਵੇ ਦਾ ਕੋਈ ਮੁੱਲ ਹੀ ਨਹੀਂ ਯਾਰ।
ਤੇ ਬਾਕੀ ਸੀਲ ਠੰਡੀ ਦਾ ਕੋਈ ਮੁੱਲ ਨਹੀਂ।
ਬਾਹਲੀ ਬਾਈ ਦੁੱਧ ਅਠਾਰਾਂ ਕਿਲੋ ਹੀ ਦੇਣਾ ਮੱਛੀ ਨੇ।
ਹੂੰ ਤੇ ਬਾਈ ਬਾਕੀ ਡਿਮਾਂਡ ਇਹਦੀ।
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬਾਈ, ਵੇਚਣ ਵਾਲੀ ਗੱਲ ਹੀ ਹੈ।
ਓਕੇ, ਜਾਇਜ਼ ਹੋਊਗੀ ਜਮਾ।
ਮਹਾ ਜਮਾ ਜਾਇਜ਼ ਵੇਚਣੀ ਹੈ ਯਾਰ।
ਠੀਕ ਆ, ਠੀਕ ਆ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ।
ਇਹ ਰਾਤੀ ਸੂਈ ਹੈ,
ਅੱਛਾ, ਦੋ ਨੰਬਰ ਆਈ ਰਾਤ ਸੂਈ ਆ ਬਾਈ, ਰਾਤ ਸੂਈ ਆ।
ਇਹ ਬਾਈ ਰਾਤ ਸੂਈ ਹੈ।
ਤੇ ਬੌਲਾ ਕਿੰਨਾ ਕੱਢਤਾ ਫਿਰ ਸਵੇਰੇ ਤੇ ਰਾਤ?
ਬੌਲਾ ਤੜਕੇ ਪੰਜ ਕਿਲੋ ਕੱਢਤਾ ਯਾਰ।
ਪੰਜ ਕਿਲੋ ਕੱਢਤਾ। ਤੇ
ਇੱਕ ਬੱਚੀ ਜੋਗੀ ਸੀ ਥਾਂ ਤਾਂ ਇਹਨੂੰ ਵੱਧ ਕੱਢਤਾ ਫਿਰ ਵੀ ਬਰਾਬਰ ਹੋ ਗਿਆ।
ਠੀਕ ਆ ਵੀਰੇ, ਲਿਆਓ ਲਿਆਓ ਫਿਰ ਤੋਰਾ ਤਾਰਾ ਕਰਾ ਕੇ ਚੈੱਕ।
ਹਾਂ ਸੂਆ ਬਾਈ ਜਮਾ ਇਹਦੇ ਨਾਲ
ਸੂਆ ਇਹਦਾ ਵੀ ਦੂਜਾ, ਇਹ ਜਰਸੀ ਨਾਲ ਤੇ ਥੋੜਾ ਐਚ ਐਫ ਦਾ ਕਰਾਉਸ ਹੈ ਨਾ।
ਐਚ ਐਫ ਕਰਾਓ। ਹਾਂ ਬੜਾ ਵੱਡਾ ਕੱਦ ਬੱਚੀ ਦਾ।
ਤੇ ਸਾਈਜ਼ ਫੁੱਲ, ਸਾਈਜ਼ ਤਾਂ ਦੋਨਾਂ ਦੇ ਚੰਗੇ ਆ ਵੈਸੇ, ਐਵੇਂ ਕਹਿ ਦਈਏ ਵੀ ਛੋਟੇ ਆ।
ਹਾਂ
ਤੇ ਮਗਰ ਇਹਦੇ ਵੀ ਬੱਚੀ ਆ ਗਈ ਜੀ।
ਇਹ ਵੀ ਮਗਰ ਜਮਾ ਬੱਚੀ ਦਿਖਾਵਾਂਗੇ ਆਪਾਂ, ਕੱਦ ਦੇਖ ਬੱਚੀ ਦਾ।
ਹੂੰ ਕੱਦ ਕਾਠ ਦੇਖੋ ਜੀ ਇੱਕ ਨੰਬਰ। ਤੇ ਬਾਕੀ ਦਾ ਲੈ ਚਲੋ ਥੋੜੀ ਜਿਹੀ ਹੋਰ ਗਾਂ।
ਹੂੰ
ਥਣ ਲੇਵੇ ਦੀ ਪੂਰੀ ਸਾਫ਼ ਆ ਜੀ, ਕਰੋ ਚੈੱਕ, ਬਲੈਕ ਚ ਆ ਗਈ।
ਹੋਰ ਡੰਗਰ ਦਾ ਯਾਰ ਹੱਥ ਨਾਲ ਆ ਜੂਗੀ ਆਪਣੀ ਨਿਕਲ।
ਹੂੰ ਓਕੇ ਓਕੇ ਓਕੇ,
ਹੂੰ
ਠੀਕ ਹੈ ਜੀ। ਡਰਦੀ ਆ ਮਾੜਾ ਗਾਂ ਤੋਂ ਮੋੜ ਲਿਓ। ਆ ਦੇਖੋ ਜੀ, ਥਣ ਲੇਵਾ ਤਾਂ ਜੇ ਆਪਾਂ ਗੱਲ ਕਰ ਲਈਏ ਕੱਲਾ ਕੱਲਾ ਇਹਦਾ, ਬਾਕੀ ਸਿਲੈਕਸ਼ਨ ਥੋੜੀ ਵਧੀਆ ਹੁੰਦੀ ਹੈ ਨਾ।
ਬਾਹਲੀ ਚੰਗੀ ਚਬਾਈ ਹੈ ਬੱਚੀ ਦੀ।
ਹੂੰ ਆ ਦੇਖੋ ਜੀ, ਬੱਚੀ ਤੇ ਜਾਊਗੀ ਭੱਜ ਕੇ।
ਆਪਾਂ ਤੁਹਾਨੂੰ ਚਬਾ ਕੇ ਦਿਖਾ ਬੱਚੀ ਛੱਡ ਕੇ ਜਾਊ
ਆ ਦੇਖੋ ਜੀ।
ਦੇਖ ਜਾ
ਹੂੰ ਬਾਕੀ ਵੀਡੀਓ ਬਣਾਉਣ ਦਾ ਆਪਣਾ ਟਾਈਮ ਵੀ ਸੁਬਾਹ ਦਾ ਹੀ ਹੈ ਨਾ, ਦਸ ਹੀ ਵਜੇ ਆ ਜੀ।
ਅਜੇ ਦਸ ਹੀ ਵੱਜੇ ਆ।
ਹਾਂਜੀ, ਆ ਦੇਖੋ, ਲਾਓ ਇਹਦੇ ਥੱਲੇ ਵੀ ਵੱਛੀ।
ਹਾਂ ਹੱਥ ਨੂੰ ਤੈਨੂੰ ਬੱਚੀ ਖੜੀ ਕਰਕੇ ਦਿਖਾਉਣਾ
ਹੂੰ ਸਾਫ ਸੁਥਰੀ ਤੇ ਵੱਛੀ ਬਹੁਤ ਚੰਗੀ ਆ ਨਾ ਬਾਈ।
ਬਈ। ਇਹ ਨਹੀਂ ਕਿਸੇ ਨੇ ਰੱਖੀ ਬੱਚੀ, ਦਸ ਹਜ਼ਾਰ ਦੀ ਆਪਾਂ ਕੱਟ ਲਾਂਗੇ।
ਹੂੰ ਦਿਸੀ ਜਾਂਦੀ ਹੈ ਵੱਛੀ ਬਾਈ।
ਹਾਂ
ਆ ਦੇਖੋ ਜੀ, ਲਿਆਓ ਜੀ।
ਖੜੀ ਵੀ ਹੁਣ ਨੂੰ ਵਧੀਆ, ਦਸ ਹਜ਼ਾਰ ਦੀ ਆਪਾਂ ਕੱਟ ਲਾਂਗੇ ਭਰਾ ਬੱਚੀ।
ਠੀਕ ਹੈ ਵੀਰੇ, ਵੱਛੀ ਬਹੁਤ ਚੰਗੀ ਆ।
ਹਾਂ ਜੇ ਕਿਸੇ ਬੰਦੇ ਨੇ ਹੁਣ ਕਰਨੀ।
ਹੂੰ ਬਾਕੀ ਦਾ ਪ੍ਰਿੰਟ ਪ੍ਰਿੰਟ ਟੀਕਾ ਕਿਸੇ ਨੇ ਵਧੀਆ ਭਰਾਇਆ ਹਨਾ।
ਹਾਂ ਪੂਰਾ ਬਾਈ ਟੌਪ ਸੀ।
ਤੇ ਬਾਕੀ ਦਾ ਜੇ ਮਾਂ ਚੰਗੀ ਆ ਤਾਂ ਹੀ ਵੱਛੀ ਚੰਗੀ ਆ ਹਨਾ।
ਹੂੰ
ਆ ਦੇਖੋ ਜੀ, ਆ ਦੇਖੋ ਜੀ, ਵੱਛੀ ਆਪਾਂ ਬੰਨਤੀ ਆ, ਧਾਰਾਂ ਧੂਰਾਂ ਦੀ ਕੰਪਲੀਟ।
ਹੂੰ, ਚਵਾਈ ਇਹਦੀ ਵੀ ਬਹੁਤ ਵਧੀਆ ਹੈ ਨਾ ਬਾਈ।
ਬਾਈ ਬਾਹਲਾ ਚੰਗਾ ਚੋਣਾ ਬੱਚੀ ਦਾ, ਜੀ ਲਵਾਉਂਦੀ ਆ ਯਾਰ।
ਤੇ ਬਾਕੀ ਦਾ ਮੁੱਠੀ ਵਾਲਾ ਥਣ ਤੇ ਸਾਈਜ਼ ਦੀ ਫੁੱਲ।
ਹਾਂ,
ਮਗਰ ਲੈ ਜੋ ਮਾਰ ਦੇ ਦੋ ਦੋ ਜੀ। ਆਹ ਦੇਖੋ ਜੀ, ਕਰੋ ਚੈੱਕ ਚਵਾਈ। ਹੂੰ, ਠੀਕ ਆ ਬਾਈ, ਠੀਕ ਆ।
ਉੱਤੀਆਂ ਵੜਦੀ ਆ ਬਾਈ ਚਵਾਈ ਮੰਨੀ ਯਾਰ, ਕੋਈ ਬੰਦਾ ਬੇਦਖ ਨਾ ਆਵੇ।
ਥਾਣਾ ਥੁਣਾ ਦੀ ਫਿਰ ਫੁੱਲ ਗਾਰੰਟੀ ਹੁੰਦੀ ਆਪਾਂ।
ਫੁੱਲ ਫੁੱਲ ਗਾਰੰਟੀ ਫੁੱਲ ਬਾਈ।
ਠੀਕ ਆ, ਓਕੇ। ਬੱਗੇ ਬਾਹਲਾ ਕਾਹਨੂੰ ਕੱਢਣਾਗਾ, ਬਸ ਕਰ।
ਤਾਂ ਵੀ ਯਾਰ ਕੁਝ ਨਹੀਂ ਹੁੰਦਾ ਨਾ।
ਬਹੁਤ ਚਵਾਈ ਵਧੀਆ ਹੈਗੀ, ਸਾਫ ਸੁਥਰੀ।
ਇੱਕ ਨੰਬਰ ਆ ਯਾਰ ਬੱਚੀ, ਥਣ ਥਣ ਬਾਹਲਾ ਸਿਰਾ ਬਾਈ ਯਾਰ।
ਉੱਠ ਖੜੋ ਬਸ। ਠੀਕ ਆ ਬਾਈ। ਤੇ ਬੱਗੇ
ਜੇ ਬੱਚੀ ਨਹੀਂ ਲੈਣੀ ਕਿਸੇ ਨੇ, ਆਪਾਂ ਦਸ ਹਜ਼ਾਰ ਦੀ ਬੱਚੀ ਕੱਟਾ।
ਓਕੇ, ਤੇ ਕਿੰਨਾ ਦੁੱਧ ਦੇ ਦੂਗੀ ਇਹ?
ਬਾਈ ਦੁੱਧ ਦਾ ਮਾਲਕਾਂ ਦਾ ਤੇਈ ਚੌਵੀ ਕਿਲੋ ਆ ਗਿਆ, ਆਪਾਂ ਵੀਹ ਮੰਨ ਕੇ ਲੈ ਜਿਹੜਾ ਮਰਜ਼ੀ ਬੰਦਾ।
ਤੇ ਬਾਕੀ ਦਾ ਸਾਈਜ਼ ਫੁੱਲ ਐਚ ਐਫ।
ਦੂਜਾ ਸੂਆ ਬਾਈ ਰੇਜਣਾ।
ਦੁਬਾਰਾ ਫੇਰ ਤੁਹਾਨੂੰ ਦੱਸ ਦਈਏ, ਦੂਜਾ ਸੂਆ, ਸਾਹੀਵਾਲ ਤੇ ਜਰਸੀ ਨਾਲ ਕ੍ਰਾਸ ਆ ਗਿਆ ਆ, ਐਚ ਐਫ ਤੇ ਜਰਸੀ ਨਾਲ, ਸੌਰੀ।
ਹੂੰ, ਦੇਖ ਝੋਲੀ ਝੋਲੀ ਉੱਠੀ। ਹਾਂ,
ਤੇ ਬੱਗੇ ਇਹਦੀ ਬਾਈ ਡਿਮਾਂਡ ਕੀ ਆ?
ਇਹ ਵੀ ਫੋਨ ਤੇ ਕਰਾਇਆ ਯਾਰ, ਵੇਚਣੀ ਨਹੀਂ।
ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊ।
ਹੂੰ, ਪੂਰੀ ਜਾਇਜ਼।
ਵਿੱਚ ਵੀਰ ਕਹਿੰਦੇ ਨਾ ਵੀ ਡਿਮਾਂਡ ਨਹੀਂ ਕਰਨੀ ਤਾਂ ਵੀਡੀਓ ਨਾ ਬਣਾਇਆ ਕਰੋ।
ਕਾਹਨੂੰ ਯਾਰ, ਉਹ ਕਹਿੰਦੇ ਯਾਰ ਵੀ ਕੋਈ ਵੇਚਣ ਵਾਲਾ, ਕਹਿੰਦਾ ਤੁਸੀਂ ਕਿਉਂ ਕਰਤੀ।
ਅੱਛਾ, ਆ ਡੋਡੀ ਫਿਰ ਆਪਾਂ ਨੂੰ ਆਪਣਾ ਦੇਖਣਾ ਪੈਂਦਾ।
ਹੁਣ ਕੱਲ ਵਾਲੇ ਬੈਠ ਵੇਚਣ ਵਾਲੇ ਲੈ ਗਏ ਹੁਣ।
ਓਕੇ ਓਕੇ, ਠੀਕ ਆ ਬਾਈ।
ਹਾਂ, ਮੈਂ ਇੱਥੇ ਨਹੀਂ
ਤੇ ਦੋ ਵਹਿੜਾਂ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਇਕਾਹਠ ਚੌਵੀ ਸੀ ਸੱਤਰ ਬਾਈ।
ਪਿੰਡ ਚੌਕ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਦੋ ਵਹਿੜਾਂ ਹੀ ਦੋ ਤੁਹਾਨੂੰ ਦਿਖਾਤੀਆਂ।
ਕੱਦ ਦੇਖ ਯਾਰ, ਆ ਬੈਠਦਾ ਤੂੰ ਆਇਆ। ਜੇ ਹਾਂ, ਜੇ ਨਹੀਂ ਵੀਹ ਬਾਈ ਲੀਟਰ ਦਊ ਫਿਰ ਦਿੰਦੀ ਵੀ ਨਹੀਂ।
ਹੂੰ, ਦੋਨਾਂ ਦੀ ਕੱਦ ਚੰਗੇ ਆ। ਤੇ ਬਾਕੀ ਤਾਂ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਹਾਂ।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।